ਹਾਂਜੀ, ਕਿੱਦਾਂ, ਠੀਕ ਕੰਮ?
ਵਧੀਆ ਅੱਗ ਦੇ।
ਆੜਾ ਏਦਾਂ।
ਉਹ ਖੰਡ ਪੱਕੀ ਰੱਖ।
ਬਸ ਠੀਕ ਆ, ਹੁਣ ਠਾਂ ਜਾਣ ਮੈਂ ਲਵਾਉਂਦਾ ਨਾਲ। ਇੱਕ ਆਹ ਲਿਆਂਦੀਆਂ ਨਾ ਪੰਡਾਂ ਆਈਆਂ ਤੇ ਆਹ ਸੋਫਾ ਲਿਆਂਦਾ ਆ, ਆਹ ਪ੍ਰੈਸ ਟੇਬਲ ਲਿਆਂਦਾ ਆ, ਇੱਕ ਆਹ ਪੰਡ ਪਈ ਹੈ ਤੇ ਇਧਰ ਬੈੱਡ ਆ ਗਿਆ।
ਆਸਰਾ ਖੂਹ ਤੇ ਜਾ ਕੇ ਆਹ ਗੰਢ ਫਿਰ ਖੋਲੇ।
ਹਾਂਜੀ ਹਾਂਜੀ, ਉੱਤੇ ਕੀ ਰੱਖਣਾ ਹੁਣ? ਹਾਂਜੀ, ਇਹ ਚ ਕੀ ਰੱਖਿਆ ਜੀ ਬੋਰੀ ਚ? ਖੰਡ।
ਉਹ ਪੀ ਹੋਈ,
ਡੈਡੀ ਪੁੱਛਣ ਡਿਆ ਮੱਛਰ ਲੜਿਆ ਤੇ ਵਿਖਾਉਣ ਦੀ ਬਾਂਹ ਵੀ ਮੱਛਰ ਲੜਿਆ ਵਾ।
ਪੀ ਹੋਈ, ਟੂਬ ਨਹੀਂ ਲਾਈ,
ਟਿਊਬ ਟੈਪ ਸਭ ਲਾਈ।
ਲੜਿਆ ਸੀ, ਪੀ ਹੋਈ।
ਜਾਣ ਕੇ ਕਰਦੀ ਕੋਲ।
ਅੱਛਾ, ਚਾਹ ਪੀਣਾ ਮੈਂ, ਚਾਹ, ਚੱਲ ਚਾਹ ਪੀਣਾ, ਚੱਲ ਹੁਣ ਪੀੜ ਹਟ ਗਈ, ਫੂਕ ਮਾਰਾਂ।
ਰੋ ਰੋ ਕੇ ਦੱਸਣ ਦੀ।
ਹਰਗੁਣ, ਸਿਰ ਕਿੱਥੇ ਵੱਜਾ ਵਾ ਸਿਰ?
ਚੱਲ ਚਾਹ ਪੀਣਾ ਮੈਂ।
ਕੋਕੋ, ਦਾਦੂ ਨੂੰ ਦੱਸ ਦੋ ਕਿ ਸਿਰ ਵੱਜਾ। ਹਰਗੁਣ, ਦਾਦੂ ਨੂੰ ਦੱਸ ਦੋ ਕਿ ਸਿਰ ਵੱਜਾ।
ਅੱਛਾ ਅੱਛਾ,
ਐਵੇਂ ਬੱਜਾ ਕੋਈ ਨਹੀਂ ਸਿਰ ਐਵੇਂ ਕਹੀ ਜਾਂਦੀ।
ਚੱਲ ਕੋਈ ਨਹੀਂ, ਹਟ ਗਈ। ਅੱਛਾ ਅੱਛਾ, ਚੱਲ।
ਲਿਆ ਜਾ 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 ਜਾ, ਫਿਰ ਕੇ ਆ ਜਾ। ਜਦ ਕੋ ਬਾਲਟੇ ਬੂਲਟੇ ਚਕਾ ਮੇਰਾ ਵੀਰ। ਬਨਾਨਾ ਖਾ ਲਾ ਨਾ ਪਹਿਲਾਂ ਬਹਿ ਕੇ। ਚੀਜੀ ਖਾਓ, ਬਹਿ ਜਾ ਬਹਿ ਜਾ, ਵੈਰੀ ਗੁੱਡ। ਏਦਾਂ
ਉਹ ਛਿੱਲੜ।
ਉਹ ਛਿੱਲੜ ਨਹੀਂ ਖਾਣੀ। ਚਲੋ ਖਾਓ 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 ਖਾਓ, ਬਚ ਬਚ, ਮੁਕੰਮ ਹੋ ਗਿਆ ਹੁਣ ਦੇ ਦੋ ਦੇ ਦੋ, ਖੰਮ ਹੋ ਗਿਆ।
ਨਹੀਂ।
ਮਿੰਟ ਕਰਾਂ ਯਾਰ ਇਹਨੂੰ ਬਾਹਰ।
ਨਹੀਂ, ਆਓ ਅੰਦਰ ਚਲ ਜਾਓ ਅੰਦਰ।
ਵੇ ਤਰਲੇ ਲੈ ਡਿੱਗਦਾ ਕਾਂਟੇ ਬਣਾਤੇ ਵੇ ਸਹੀ। ਰੱਸੀ ਲਿਆਵਾਂ ਹੁਣ। ਚੱਲ।
ਰੱਸੀ ਲਿਆ ਬੰਨ ਯਾਰ ਇਹਨੂੰ।
ਹੁਣ ਜਾ ਰਹੇ ਆ ਗੁਰਦੁਆਰਾ ਸਾਹਿਬ ਦਰੀਆਂ ਦੇਣ ਵਾਸਤੇ ਤੇ ਇੱਥੇ ਚਾਬੀ ਲੈ ਲਈਏ। ਮਾਰ ਆਵਾਜ਼। ਪ੍ਰਿੰਸ ਪ੍ਰਧਾਨ ਸਾਹਿਬ, ਪ੍ਰਿੰਸ ਨਾ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਇੱਕ ਹੋਰ ਖੁਸ਼ਖਬਰੀ ਵੀ ਸੋਚ ਕਰੋ, ਤੁਹਾਨੂੰ ਦਿਖਾਉਂਦੇ ਆ ਵੀ ਆਪਣਾ ਪਾਸਪੋਰਟ ਉਹ ਆ ਗਏ ਨੇ। ਸੰਦੀਪ ਦਾ ਵੀ ਆ ਗਿਆ ਤੇ ਇੱਧਰ ਆਪਣਾ ਵੀ ਆ ਗਿਆ। ਵਧਾਈਆਂ ਬਾਈ ਬਹੁਤ ਬਹੁਤ ਤੁਹਾਨੂੰ।
ਤੁਹਾਨੂੰ
ਪਾਸਪੋਰਟ ਆ ਗਿਆ ਸੰਦੀਪ ਦਾ ਵੀ ਤੇ ਇੱਧਰ ਆਪਣਾ ਵੀ ਆ ਗਿਆ ਪਾਸਪੋਰਟ। ਤੇ ਆਪਾਂ ਵੀ ਹੁਣ ਬਾਹਰ ਜਾਵਾਂਗੇ, ਠੀਕ ਆ ਜੀ। ਹੁਣ ਮੰਮੀ ਦਾ ਬਣਾਉਣਾ ਤੇ ਹਰਗੁਣ ਦਾ, ਦੋਨਾਂ ਜਾਣਿਆਂ ਦਾ ਤੁਹਾਡਾ ਬਣਾਉਣਾ ਹੁਣ।
ਮੇਰਾ ਰਹਿ ਗਿਆ।
ਹੁਣ ਮੰਮੀ ਦਾ ਹਰਗੁਣ ਦਾ ਰਹਿ ਗਿਆ ਬਸ। ਲੈ ਬਈ ਪਾਰਸਲ ਇੱਕ ਹੋਰ ਆ ਗਿਆ, ਪਾਰਸਲ ਤੇ ਪਾਰਸਲ ਡਿੱਗਣ ਡਿਆ ਹੈ। ਇਹ ਨਾਲ ਦੀ ਨੂੰ ਮਤਲਬ ਕੋਈ ਫਰੋਕ ਫਰਾਕ ਵਗੈਰਾ ਕੋਈ ਆਈ ਆ। ਇਹ ਕਿੰਨੇ ਦਿਨ ਹੀ ਹੋ ਗਏ ਆਈ ਨੂੰ, 15-20 ਦਿਨ ਹੋ ਗਏ। ਤੇ ਬਾਹਰ ਦੁਕਾਨ ਤੇ ਮੈਂ ਉਦੋਂ ਘਰ ਨਹੀਂ ਗਾ, ਮੈਂ ਬੰਦਵੀਰ ਨੂੰ ਕਿਹਾ ਮੈਂ ਫਲਾਣੀ ਫਲਾਣੀ ਦੁਕਾਨ ਤੇ ਫੜਾ ਜਾ, ਤੇ ਉਹ ਉੱਥੇ ਫੜਾ ਗਿਆ ਸੀ। ਤੇ ਅੱਜ ਲੈ ਕੇ ਆਇਆ 15 ਦਿਨਾਂ ਬਾਅਦ ਉੱਥੋਂ। ਸੰਦੀਪ ਗੁੜੀਆ ਨੂੰ ਨਵਾਉਂਦੀ ਆ ਤੇ ਮੈਂ ਕਿਹਾ ਚੱਲ ਮੰਮੀ ਨੂੰ ਕਹਿਣ ਡਿਆ, ਮੈਂ ਕਿਹਾ ਤੁਸੀਂ ਓਪਨ ਕਰੋ ਇਹਨੂੰ ਪਾਰਸਲ ਨੂੰ, ਖੋਲ ਦੋ। ਲੈ ਵੀ ਮਿੱਤਰਾ, ਇਹ ਕਿਹੜਾ ਕਲਰ ਹੈ? ਰੈੱਡ ਜਿਹਾ ਹੀ ਆ।
ਇਹ ਕੀ ਉਹਨੂੰ ਆਂਦੇ ਅੰਗਰੇਜ਼ੀ ਚ?
ਲੈ ਵੀ ਸ਼ਾਹ ਜੀ ਵੀ ਆ ਗਏ ਮਗਰੇ।
ਪਰਪਲ, Purple colour.
ਆ ਪਰਪਲ, ਹਾਂ ਉਹ ਆਇਆ।
ਉਹ ਪਾਣੀ ਪੀਣਾ।
ਇਹ ਨੂਰ ਵੱਲ ਕਿਤੇ ਡੈਡੀ ਜੀ 15 ਦਿਨ ਹੋ ਗਏ ਪਾਰਸਲ ਪਏ ਨੂੰ, ਪਤਾ ਹੀ ਨਹੀਂ। ਇਹ ਤੇ ਮੈਂ ਅਚਾਨਕ ਮੈਨੂੰ ਚੇਤਾ ਆਇਆ, ਇਹ ਪਾਰਸਲ ਆਇਆ ਹੈ ਪ੍ਰਮੋਸ਼ਨ ਵਾਸਤੇ। ਹਾਂ, ਠੀਕ ਹੈ।
ਨਹੀਂ ਭਾਰੀ।
ਹੂੰ ਹੂੰ
ਨਹੀਂ, ਪਾਣੀ ਤੋਂ।
ਲੈ ਵੀ ਆ ਆਈ ਹੈ ਫਰੋਕ। ਹਾਂ, ਅੱਛਾ, ਆਹ ਬੱਲੇ ਬੱਲੇ ਬੱਲੇ, ਵੱਡੀ ਬਹੁਤ ਜ਼ਿਆਦਾ, ਬੱਲੇ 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 ਬੱਲੇ, ਅੱਤ ਹੋਈ ਪਈ ਵੱਡੀ ਵਾਲੀ ਤੇ ਹਨਾ। ਆਹ ਕੀ ਹੈ? ਧਾਗਾ ਜਿਹਾ।
ਇੱਥੋਂ ਤਾਂ ਕਰਨਾ ਪੈਣਾ ਨਾ।
ਨਹੀਂ, ਆਹ ਧਾਗਾ ਜਿਹਾ ਲੱਗਾ ਸੀ।
ਚੂਨਾ ਤੋਂ ਤਾਂ ਕਰਨੀ ਪੈਣੀ।
ਨਹੀਂ, ਸਹੀ ਹੈ, ਸੋਹਣੀ ਹੈ। ਠੀਕ ਆ, ਸਾਂਭਦੇ ਹੋਣੇ ਨੇ। ਉਹਦੀ ਮੰਮੀ ਸੱਚ ਬੂੰਦੀ ਦੇ ਕੇ ਗਈ ਨਾ, ਕੀ ਇਹਦਾ ਨਾਂ, ਹੁਸਨ ਦੀ ਮੰਮੀ ਹਨਾ? ਮੈਨੂੰ ਨਹੀਂ ਪਤਾ ਸੀ ਬੂੰਦੀ ਦੇ ਕੇ ਗਈ। ਮੇਰੇ ਵੱਲ ਵੇਖ ਕੇ ਤੁਰੀ ਆਉਂਦੀ ਆ। ਆ ਜਾ, ਆ ਜਾ, ਆ ਜਾ। ਆ ਗਿਆ ਜੀ, ਆ ਗਿਆ, ਮੇਰੇ ਕੋ ਆ ਗਿਆ ਸੀ। ਹਾਂ, ਕਿੱਧਰ ਜਾਣਾ? ਮਰੂਤੀ ਵਾਲਾ ਆ ਗਿਆ ਸਮਾਨ ਸਮੂਨ ਲੱਦ ਕੇ ਤੇ ਦੀਦੀ ਹੁਣ ਪਲਾਟ ਚ ਲੈਂਦਾ। ਮੈਂ ਆਪ ਨਹੀਂ ਉਧਰੋਂ ਲੱਦਣ ਗਿਆ, ਕੋਈ ਚੰਗੇ ਨਹੀਂ ਲੱਗੀਦਾ, ਮੇਰਾ ਹੱਕ ਨਹੀਂ ਹੈਗਾ ਵੀ ਉਧਰੋਂ ਲਦਾਉਣ ਦਾ ਸਮਾਨ। ਇੱਥੇ ਲਵਾ ਦੇਵਾਂਗੇ ਨਾਲ, ਇੰਨਾ ਕਰ ਸਕਦੇ ਆਪਾਂ। ਤੇ ਹੁਣ ਭਾਜੀ ਦਾ ਕਾਲ ਆਈ ਮੈਨੂੰ, ਕਹਿੰਦੇ ਵੀ ਮਰੂਤਾ ਉੱਥੇ ਪਹੁੰਚਣ ਵਾਲਾ ਵਾ ਤੇ ਜਾ ਜਲਦੀ, ਕਿਉਂਕਿ ਇਹਨਾਂ ਦੀ ਗੱਡੀ ਹੌਲੀ ਹੌਲੀ ਆਉਣ ਦੀ ਮਗਰ ਵਾ। ਇਹ ਦੋ ਗੱਡੀਆਂ ਦਾ ਖਣੇ ਸਮਾਨ ਲੈਂਦਾ, ਪਤਾ ਨਹੀਂ ਹੁਣ ਕੀ ਸਿਸਟਮ ਹੈਗਾ ਵਾ। ਤੇ ਹੁਣ ਚੱਲੀਏ ਆਪਾਂ ਨਵੇਂ ਘਰ ਕਿਰਨ ਦੀਦੀ ਹੋਣਾ ਦੇ। ਲੈ ਵੀ ਭਾਜੀ ਹੋਣਾ ਦੇ ਵਿਚਾਰਿਆਂ ਦੀ ਕਿਸਮਤ ਮਾੜੀ, ਉਹਨਾਂ ਦੀ ਗੱਡੀ ਦੀ ਅੱਜ ਬੈਲਟ ਟੁੱਟ ਗਈ। ਸਿੰਬਲ ਚੌਂਕ ਲਾਗੇ ਖਲੋਤੇ ਆ। ਹੁਣ ਮੈਂ ਉਧਰ ਚੱਲਿਆ ਇਹਨਾਂ ਦੇ ਘਰਾਂ ਲਾਗੇ, ਕਾਫੀ ਟਾਈਮ ਦਾ ਖਲੋਤਾ ਮੈਂ ਆਣ ਕੇ, ਮੈਨੂੰ ਘੱਟੋ ਘੱਟ ਅੱਧਾ ਘੰਟਾ ਹੋ ਗਿਆ ਇੱਥੇ ਬੈਠਿਆਂ ਨੂੰ। ਤੇ ਹੁਣ ਉਧਰ ਬੈਲਟ ਟੁੱਟ ਗਈ, ਹੁਣ ਉਧਰ ਜਾਣਾ ਪੈਣਾ ਮੈਨੂੰ, ਤੇ ਉਧਰ ਚੱਲ ਗਏ ਹੁਣ ਜਲਦੀ ਜਲਦੀ। ਉਹ ਜਿਹਦੇ ਨਾਲ ਟੋਚਨ ਪਾਈਦਾ ਉਹ ਹੁੱਕ ਹੀ ਹੈ ਨਹੀਂ ਇਹਨਾਂ ਦੇ ਕੋਲ। ਹੁੱਕ ਹੁੰਦੀ ਨਾ ਕੱਸਣ ਵਾਲੀ, ਜਿਹਦੇ ਨਾਲ ਮਤਲਬ ਬੈਲਟ ਅੜਦੀ ਆ ਵੀ, ਉਹ ਇਹਨਾਂ ਕੋਲ ਹੁੱਕ ਹੀ ਹੈ ਨਹੀਂ ਆ। ਤੇ ਇਹ ਗੱਡੀ ਦੇ ਵਿੱਚ ਇਹਨਾਂ ਧਿਆਨ ਹੀ ਰੱਖਿਆ ਕਦੇ, ਕੰਮ ਖਰਾਬ ਹੋਇਆ ਫਿਰ ਇਦਾਂ ਹੋਣੇ ਆ ਵੀ ਇਹ ਉਹ ਚਾਰਜਰ ਕਰਨ ਵਾਲੀ ਨੀ ਜਿਹੜਾ ਪਾਣੀ ਸਰਕਲ ਕਰਦੀ ਆ ਵੀ ਮੋਟਰ, ਉਹਦੀ ਬੈਲਟ ਟੁੱਟੀ ਆ ਵੀ ਤੇ ਗੱਡੀ ਹੀਟ ਹੋਣ ਦੀ। ਮੈਂ ਕਿਹਾ ਹੀਟ ਹੋ ਗਈ ਹੈ, ਕੰਮ ਖਰਾਬ ਹੋ ਜਾਣਾ। ਮੈਂ ਕਿਹਾ ਇੱਥੇ ਲਾ ਦਿਓ ਜਿੱਥੇ ਹੈਗੀ। ਆਹ ਉਹ ਲਾਤੀ ਸਾਹਮਣੇ ਗੱਡੀ, ਚਿੰਕਲ ਦੇ ਰਿਸ਼ਤੇਦਾਰ ਹੈਗੇ ਨੇ ਇੱਥੇ।
ਕਿਹਾ ਸੀ ਨਾ ਸਵੇਰੇ
ਲੈ ਮਰੂਤਾ ਆ ਗਿਆ ਵਾ।
ਤੇ ਪਰ ਨਹੀਂ ਆਈ
ਲੈ ਵੀ ਆਹ ਕੰਮ ਹੋ ਗਿਆ, ਓਕੇ।
ਹੋਰ ਸੜ ਜਾਣੀ।
ਹਾਂਜੀ ਹਾਂਜੀ, ਉੱਤੇ ਕੀ ਰੱਖਣਾ ਹੁਣ? ਜਾ ਹੋ ਸੋਫਾ ਲਵਾ ਉੱਤੇ। ਰੋਜਾ ਮੈਂ ਵੀ ਜਾਣਾ ਉੱਤੇ ਯਾਰ, ਸੱਟ ਨਾ ਲੱਗ ਜੇ ਕਿਤੇ। ਹਾਂਜੀ, ਇਹ ਚ ਕੀ ਰੱਖਿਆ ਜੀ ਬੋਰੀ ਚ? ਖੰਡ?
ਇਹ ਤੁਹਾਡਾ ਸਾਨੂੰ ਪਤਾ ਹੋਏਗੀ।
ਨਹੀਂ ਨਹੀਂ, ਇਹ ਹੌਲਾ ਹੀ ਕੰਮ ਦੇ, ਇਹ ਚ ਪਤਾ ਨੀ ਕੀ ਜੁਗਾੜ ਏ। ਲੈ ਵੀ ਭਾਜੀ ਹੁਣ, ਚਲੋ ਚਲੋ ਚਲੋ। ਭਾਜੀ ਉਹਨਾਂ ਨੂੰ ਗੱਡੀ ਮੇਰੇ ਲਈ ਖੜਨੀ ਪੈਣੀ ਹੈ, ਕਿਉਂਕਿ ਉਹਦਾ ਥੋੜਾ ਕੰਮ ਹੋ ਗਿਆ। ਚੱਲੇ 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 ਚੱਲੇ। ਲੈ ਵੀ ਸਮਾਨ ਮਰੂਤੇ ਚ ਲਾਤਾ ਆ ਤੇ ਚਿੰਕਲ ਹੁਣ ਜਾਊਗਾ ਮਰੂਤੇ ਤੇ। ਇਹਨੂੰ ਬਹਾ ਲਓ ਨਾਲ। ਬਹਿ ਜਾ, ਬਹਿ ਜਾ, ਬਹਿ ਜਾ, ਕਿ ਚੁੱਕ ਕੇ ਪਾਉਣਾ ਆਹ। ਓਕੇ, ਜਾਓ ਜਾਓ। ਡੈਡੀ ਡੇ ਇੱਧਰ ਆ ਸਾਫ ਸਫਾਈ ਲੱਗ ਲੱਗ ਕਰਨ ਡੇ ਆ ਵੀ ਚੱਲ ਥੋੜੀ ਸਾਫ ਸਫਾਈ ਹੋਏ ਤੇ ਚੰਗਾ ਆ। ਆਹ ਡੇ ਮਤਲਬ ਕਹੀ ਨਾ ਘਾਹ ਵੱਢਿਆ ਜਾ ਜਿਹੜਾ ਹੁਣ।
ਉਹ ਫਿਰ ਉਹਨੇ ਵੱਢਿਆ ਹੋਣਾ ਦੂਜੇ ਨੇ, ਹੁਸਨ ਨੇ। ਆ 2000 ਇੱਟ ਤੇ ਲੱਗ ਚੱਲੀ ਆ, ਹੋ ਰਹਿ ਗਈ ਬਸ। ਤੇ ਰੇਤ ਉਹ ਆ ਤੇ ਉਹ ਇੰਨੀਆਂ ਕੁ ਕੰਧਾਂ ਅੱਜ ਹੋਈਆਂ, 9-9 ਇੰਚੀ ਕਰਾਤੀਆਂ। ਪਹਿਲਾਂ ਨਾ 4 ਇੰਚੀ ਕਰਾਉਣ ਡੇ ਡੈਡੀ, ਤੇ ਮੈਂ ਕਿਹਾ 9 ਇੰਚੀ ਕਰਾ ਦੋਗਾ, ਤੇ ਹੁਣ 9 ਇੰਚੀ ਕਰਾਉਣ ਡੇ ਡੈਡੀ ਕੰਧਾਂ ਇਹ। ਮੈਂ ਡਿਆ ਆਪਣਾ ਕੰਮ ਕਰਨ, ਚਟਨੀ ਡਿਆ ਬਣਾਉਣ। ਉੱਧਰੋਂ ਪੁਦੀਨਾ ਤੋੜ ਕੇ ਲੈ ਆਂਦਾ ਆ, ਪਿਆਜ਼ ਵੀ ਉੱਧਰੋਂ ਲੈ ਆਪਣੇ ਪਲਾਟ ਦੇ ਵਿੱਚ ਆਂਦਾ। ਹੁਣ ਮੈਂ ਕਿਹਾ ਚਟਨੀ ਬਣਾ ਦਈਏ ਵੀ। ਭਾਜੀ ਹੁਣੀ ਲੈ ਕੇ ਗਏ ਮੇਰੇ ਵਾਲੀ ਗੱਡੀ ਤੇ ਸਮਾਨ ਸਮੂਨ ਲੈਣ ਵਾਸਤੇ ਗਏ ਨੇ। ਡੰਡਾ ਡੰਡਾ ਇੱਥੇ ਹੀ ਹੈਗਾ ਸੀ, ਕੱਲ੍ਹ ਦਾ ਪਿਆ। ਹਾਂਜੀ, ਭਾਜੀ ਹੁਣਾਂ ਦੀ ਉੱਤੋਂ ਗੱਡੀ ਖਰਾਬ ਸੀ ਤੇ ਉੱਤੋਂ ਉਹਨਾਂ ਚਾਬੀ ਗਵਾ ਲਈ ਜੀ ਵੀ, ਉਹਦੇ ਵਿੱਚੋਂ ਕਿਤੇ ਡਿੱਗ ਪਈ ਚਾਬੀ। ਤੇ ਫਿਰ ਭਰਾਵਾ ਮੁੰਡੇ ਜਿਹੜੇ ਨੇ ਉਹ ਦੂਜੇ ਪਿੰਡ ਦੇ ਸੀ, ਉਹ ਦੂਜੇ ਪਿੰਡ ਚਲ ਗਏ। ਪਿੰਡ ਦੇ ਸੀ ਮੁੰਡੇ ਤੇ ਉਹ ਚਲ ਗਏ ਮੁੜ ਕੇ। ਮੁੜ ਕੇ ਫਿਰ ਮੈਂ ਵੀ ਕੰਧ ਟੱਪ ਕੇ ਕਲੋਨੀ 'ਚ ਭਰਾ ਬਾਹਰ ਗਿਆ। ਫਿਰ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਤੁਹਾਨੂੰ ਮੈਂ 50 ਰੁਪਈਏ ਦੇਵਾਂਗਾ, ਜਿਹੜਾ ਮਤਲਬ ਜੇ ਕਿਸੇ ਕੋਲ ਚਾਬੀ ਹੈਗੀ ਤੇ ਦੇ ਦਿਓ ਯਾਰ, ਤੁਹਾਡੇ ਕਿਹੜੇ ਕੰਮ ਆ। ਫਿਰ ਉਹ ਕਹਿੰਦੇ ਵੀ ਉਹ ਮੇਰੇ ਭਰਾ ਨੇ ਫੜੀ ਆ ਵੀ, ਉਹਦਾ ਭਰਾ ਕਿਤੇ ਉੱਥੇ ਖਲੋਤਾ ਸੀ। ਤੇ ਮੁੜ ਕੇ ਮੈਂ ਕਿਹਾ ਜਾ ਤੈਨੂੰ ਮੈਂ 50 ਰੁਪਈਏ ਦੇਵਾਂਗਾ, ਚਾਬੀ ਲਿਆ ਦੇ ਮੇਰਾ ਵੀਰ ਜਾ ਕੇ। ਤੇ ਮੈਂ ਕਿਹਾ ਮੈਂ ਕੁਝ ਨਹੀਂ ਕਹਿੰਦਾ, ਕਿਉਂਕਿ ਉਹਨੇ ਕਿਹੜੀ ਵਿਚਾਰੇ ਨੇ ਚੋਰੀ ਕੀਤੀ, ਉਹਦੇ ਸੜਕ 'ਤੇ ਡਿੱਗੀ ਫੜੀ ਉਹਨੇ। ਤੇ ਉਹਨੇ ਉਹ ਮੁੰਡੇ ਨੇ ਕਲੋਨੀ ਵਾਲੇ ਨੇ ਪੁੱਛਿਆ ਵੀ ਕਿਹਦੀ ਕਿਹਦੀ ਚਾਬੀ, ਕਿਸੇ ਨੇ ਫੜੀ ਨਹੀਂ ਨਾ ਚਾਬੀ। ਉਹਨੇ ਸਿਰਫ ਇੱਕ ਸਾਡਾ ਘਰ ਹੀ ਨਹੀਂ ਪੁੱਛਿਆ ਵੀ ਤੁਹਾਡੀ ਚਾਬੀ, ਬਾਕੀ ਸਾਰਿਆਂ ਦੇ ਘਰੋਂ ਪੁੱਛ ਗਿਆ। ਤੇ ਹੁਣ ਹੁਣੇ ਲੈ ਚਾਬੀ ਦੇ ਗਏ ਨਿਆਣੇ। ਤੇ ਮੁੜ ਕੇ ਮੈਂ ਕਿਹਾ ਚੱਲ ਲਓ ਭਰਾ, ਤੁਹਾਡੇ 50 ਰੁਪਈਏ ਬਣਦੇ ਤੇ ਦੇ ਕੇ ਤੇ ਚਲੋ ਇੰਨਾ ਹੀ 50 ਰੁਪਈਏ ਪਿੱਛੇ ਚਾਬੀ ਆ ਗਈ, ਹੋਰ ਕਿਤੇ ਨਹੀਂ ਤੇ ਐਵੇਂ ਜ਼ਿਆਦਾ ਨਹੀਂ ਕਹਿੰਦਾ 1000 ਜਾਂ 2000 ਰੁਪਈਏ ਦੀ ਚਾਬੀ ਬਣਨੀ ਸੀ ਜੀਜਾਈ ਵਾਲੀ ਗੱਡੀ ਦੀ, i20 i10, ਆਹੋ ਗ੍ਰੈਂਡ i10 ਦੀ। ਇੱਕ ਆਹ ਲਿਆਂਦੀਆਂ ਨਾ ਪੰਡਾਂ ਆਈਆਂ ਤੇ ਆਹ ਸੋਫਾ ਲੈ ਆਂਦਾ ਆ, ਆਹ ਪ੍ਰੈਸ ਟੇਬਲ ਲਿਆਂਦਾ ਆ, ਇੱਕ ਆਹ ਪੰਡ ਪਈ ਹੈ ਤੇ ਇੱਧਰ ਬੈੱਡ ਆ ਗਿਆ, ਬੈੱਡ ਤੇ ਦੂਆ ਇਹਨੂੰ ਕਹਿੰਦੇ ਸਾਈਡ ਟੇਬਲ ਜੇ। ਤੇ ਗੱਦੇ ਗੁੱਦੇ ਆ ਗਏ ਆ। ਤੇ ਇੱਕ ਅੱਧਾ ਫੇਰਾ ਹੋਰ ਲੱਗਣਾ ਆ, ਸਾਨੂੰ ਇਹੋ ਫੇਰਾ ਹੈ ਬਸ ਹੁਣ ਜਿਹੜਾ ਲੱਗਣਾ ਹੈ, ਬਸ ਇਹੀ ਹੈ ਤੇ ਓਕੇ ਹੋ ਜਾਣਾ ਕੰਮ। ਥੋੜ੍ਹਾ ਬਹੁਤਾ ਇੱਧਰ ਰੱਖਿਆ ਸਮਾਨ ਇਹਨਾਂ ਨੇ, ਆਹ ਰੱਖਿਆ ਥੋੜ੍ਹਾ ਬਹੁਤ ਸਮਾਨ ਇਹਨਾਂ ਆਹ ਰੱਖਿਆ, ਪਲਾਈ ਬੋਰਡ ਤੇ ਆਹ ਸਮਾਨ ਬਸ। ਆਹ ਰਸੋਈ ਇਹਨਾਂ ਦੀ, ਉਹ ਢੋਕ ਨਹੀਂ ਪੁਰਾਣੀ ਪਈ ਸਾਹਮਣੇ। ਚੱਲ ਇਹ ਆ ਵੀ ਥੋੜ੍ਹਾ ਜਿਹਾ ਚਾਹ ਦਾ ਸੌਖਾ ਹੋ ਜਾਣਾ ਸਿਸਟਮ ਆਪਣਾ, ਜਦੋਂ ਇਹ ਇੱਥੇ ਕਿਰਨ ਜੀ ਹੋਣੀ ਆ ਗਏ ਨਾ, ਉਹਨਾਂ ਨੇ ਅੱਜ ਤੋਂ ਰਹਿਣ ਲੱਗ ਪੈਣਾ ਵਾ। ਤੇ ਜਦੋਂ ਮੇਰਾ ਪਲਾਟ ਤਿਆਰ ਹੋਣਾ ਦੁਪਹਿਰ ਦਾ, ਜਿੱਦਾਂ ਇੱਕ ਟਾਈਮ ਚਾਹ ਜਿਹੜੀ ਨਹੀਂ ਇੱਧਰੋਂ ਲੈ ਜਾਇਆ ਕਰਾਂਗੇ, ਇੱਦਾਂ ਸਿਸਟਮ ਹੋ ਜਾਊਗਾ। ਇੱਥੇ ਲੈ ਵੀ ਮੱਛਰ ਬਹੁਤ ਵੱਢਣ ਡਿਆ। ਮੈਂ ਤੇ ਦੋ ਤਿੰਨ ਕਛੂਏ ਲਾਏ ਆ, ਹੁਣ ਇੱਕ ਆਪਣੇ ਪੈਰਾਂ ਲਾਗੇ ਲਾਇਆ ਹੇਠਾਂ, ਆਹ ਦੋ, ਇੱਕ ਆਹ, ਇੱਕ ਮਗਰ ਲਾਇਆ, ਇੱਕ ਉਹ ਮਗਰ ਕਮਰੇ 'ਚ ਦਿਖਾ ਕੇ ਆਇਆ ਮੈਂ, ਬੜਾ ਮੰਦਾ ਹਾਲ ਜੀ। ਤੇ ਹੁਣ ਇੱਥੇ ਆਲ ਆਊਟ ਵਗੈਰਾ ਲਿਆਉਣਗੇ, ਮੈਂ ਇਹਨਾਂ ਨੂੰ ਕਹਿਣਾ ਵੀ ਤਿੰਨ ਚਾਰ ਆਲ ਆਊਟ ਲਿਆਓ, ਹਰ ਕਿਸੇ ਕਮਰੇ ਦੇ ਵਿੱਚ ਲਾਓ, ਬਹੁਤ ਮੰਦਾ ਹਾਲ ਆ, ਬਹੁਤ ਜ਼ਿਆਦਾ। ਇੱਕ ਤੇ ਆਹ ਲਾਇਆ ਨਿੱਕਾ ਜਿਹਾ ਮੁੱਕ ਚੱਲਿਆ ਆਹ ਯਾਰ।
ਬਹੁਤ ਔਖਾ ਸਿਸਟਮ ਹੋਇਆ ਪਿਆ, ਬਹੁਤ ਜ਼ਿਆਦਾ। ਆ ਗਏ ਜੀ ਮਿੱਤਰੋ, ਮਾਰਤਾ ਭਰਾ। ਇੱਥੇ ਮੱਛਰ ਹੀ ਬੜਾ ਟੁਕ ਟੁਕ ਖਾਈ ਜਾਣ ਡਿਆ, ਬੜਾ ਮੱਛਰ ਹੀ ਉਹ ਭਰਾ, ਬਹੁਤ ਜ਼ਿਆਦਾ ਮੱਛਰ, ਬਹੁਤ ਬੁਰੇ ਹਾਲ ਭਰਾ, ਟੁਕ ਟੁਕ ਖਾ ਗਿਆ।
ਅੱਛਾ। ਚਾਬੀ ਮਿਲ ਗਈ?
ਚਾਬੀ ਲੱਭ ਗਈ ਭਰਾਵਾ, ਮੁੰਡਿਆਂ ਨੂੰ 50 ਰੁਪਈਏ ਦਾ ਲਾਲਚ ਦਿੱਤਾ, ਚਾਬੀ ਦੇ ਗਏ।
ਕਿੱਥੇ ਡਿੱਗੀ ਚਾਬੀ?
ਚਾਬੀ ਉਹ ਇੱਥੇ ਇੱਥੇ ਜਿੱਥੇ ਅਮਰੂਤਾਂ ਨੀ ਲਾਇਆ ਹੁਣ ਤੁਸੀਂ, ਇਹ ਤੋਂ ਅਗਲੇ ਬੰਨੇ ਆ ਚਾਬੀ ਹੁਣ। ਚੱਲ ਯਾਰ ਲਾਓ ਸਮਾਨ। ਲੈ ਵੀ ਮਿੱਤਰਾ, ਫਰਿੱਜ ਵੀ ਆ ਗਈ ਆ ਤੇ ਆਪਣਾ ਹੁਸਨਵੀਰ ਵੀ ਆ ਗਿਆ। ਧੰਨਵਾਦ ਇਹਦਾ ਬਣਦਾ ਇਹ। ਮੈਂ ਕਹਿੰਦਾ ਵੀ 2 ਦਿਨ ਹੋ ਗਏ ਕੰਮ ਖਚਾਤਾ ਵੀਰ ਨੇ ਬਸ।
ਕੰਮ ਖਿੱਚਣਾ ਹੀ ਪੈਣਾ ਸੀ।
ਹਾਂ, ਹੋਰ ਕੀ ਆ। ਉਹ ਪਰ ਬੰਦਾ ਹੈ ਨਹੀਂ ਆ, ਮਾੜਾ ਬੰਦਾ ਵੇਖੋ, ਕਮਜ਼ੋਰੀ ਆਈ ਵੇ ਇਹਨਾਂ ਨੂੰ। ਚੱਲ ਚੱਲ, ਆ ਜਾ ਆ ਜਾ ਚਿੰਕਲ, ਬਹੁਤ ਵਧੀਆ। ਲਾਓ ਲਾਓ ਹੇਠੋਂ ਮੈਂ ਫੜ ਲਾਂਗਾ। ਚੱਲ ਚੱਲ ਚੱਲ, ਲਾ ਲਾ ਲਾ, ਨਾੜੀ ਬੰਦੇ ਡੇ। ਚੱਲ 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 ਚੱਲ,
ਬਸ ਬਸ ਬਸ, ਇੱਧਰ ਆ ਜਾਓ ਮੇਰੇ ਨਾਲ।
ਬਸ ਠੀਕ। ਹੁਣ ਠਾਂ ਜਾਣ ਮੈਂ ਲਵਾਉਣਾ ਨਾਲ। ਮਰੂਤੇ ਤੇ ਬਹਿ ਕੇ ਜਾਣਾ ਆ ਤੇ ਭਾਜੀ ਹੁਣ ਵਾਲੀ ਗੱਡੀ ਲੈ ਕੇ ਆਉਣੀ ਆ। ਲੈ ਵੀ ਵੀਰ ਦੇ ਨਾਲ ਬੈਠ ਕੇ ਹੁਣ ਤੇ ਹੁਣ ਚੱਲੇ ਆ, ਗੱਡੀ ਲੈ ਆਈਏ, ਗੱਡੀ ਖਰਾਬ ਹੋਈ ਆਪਣੀ, ਜਲਦੀ ਜਲਦੀ ਲੈ ਆਈਏ। ਮੈਂ ਕਿਹਾ ਚੱਲੀਏ, ਚਲੋ ਚੱਲ।
ਉਹ ਵੀਰ,
ਉਹ ਵਿਹਲੇ ਆ, ਰਹਿਣ ਦੋ ਉਹਨਾਂ ਨੇ ਇੱਥੇ ਹੀ। ਆ ਜਾਓ ਆ ਜਾਓ ਆ ਜਾਓ ਗਾਂ, ਮਿੰਟੋ ਮਿੰਟ ਹੀ ਬੈਠੋ। ਆ ਆ ਅੰਕਲ ਜੀ ਚਲਾ ਲੈਂਦਾ ਦਾ ਮੁੰਡਾ, ਮੁੰਡਾ ਚਲਾ ਲੈਂਦਾ ਵਾ।
ਲਾ ਲਈਦੇ, ਵੱਟ ਕੱਢ ਦਈਦੇ ਆ।
ਉਹ ਥੱਲੇ ਕੋ ਆ ਗਿਆ।
ਆੜਾ ਏਦਾਂ।
ਉਹ ਅੱਗੇ ਪੱਕੀ ਰੱਖ ਦੇ।
ਹਾਂ ਬਾਬਾ, ਸਹੀ ਸਹੀ। ਚੱਲ ਵੀ ਤੋਰ ਦੇ ਗੱਡੀ ਜਰਾ ਟਾਪ ਗੇਅਰ ਪਾ ਕੇ। ਉਹ ਵੇਖਿਓ ਕਿੱਧਰ ਜਾਣ ਡੇ ਆਪਾਂ?
ਬਾਬਾ ਜੀ।
ਉਹ ਇੱਧਰ ਜਾਣਾ ਵਾ।
ਕੋਈ
ਭਾ ਗਲਤ ਜਾਈ ਜਾਣ ਡਿਆ, ਉਹ ਗਲਤ ਜਾਈ ਜਾਣਾ, ਗਲਤ। ਬਾਊ ਵੀ ਖੁਸ਼ ਹੋ ਗਿਆ ਜੀ। ਓਏ ਬਾਬਾ, ਮੀਟਰ ਨਾਲ ਲਾ ਦੀ ਮੇਰਾ ਵੀਰ, ਹੋਰ ਪੈਸੇ ਦੇ ਕੇ ਸੁੱਟਾਂਗੇ। ਮਾਰੇ ਮਾਰੇ, ਬਾਊ ਵੀ ਚੱਲਿਆ ਵਿਚਾਰਾ। ਹਾਂਜੀ, ਕਿੱਦਾਂ, ਠੀਕ ਕੰਮ?
ਵਧੀਆ ਆ, ਗੱਦੇ ਜੇ ਪਾਏ ਥੱਲੇ।
ਅੱਛਾ, ਗੱਦੇ ਜੇ ਬਣੇ ਆ ਫੇਰ ਸਹੀ ਆ। ਉਦਾਂ ਭਾਜੀ ਇੱਥੇ ਜਾਣਾ ਮਤਲਬ ਅਨੰਦਪੁਰ ਸਾਹਿਬ
ਜਾਂਦੇ ਜਾਣ ਵਾਲੇ।
ਜਾਣ ਵਾਲੇ ਜਾਂਦੇ, ਪਰ ਲੱਕ ਦੋਹਰਾ ਹੋ ਜਾਂਦਾ ਈ। ਵੀ ਅਸੀਂ ਪਹੁੰਚੇ ਆ ਆਪਣੇ ਭਰਾ ਦੇ ਕੋਲੋਂ ਤੇ ਭਰਾ ਨਾਲ ਤੁਹਾਨੂੰ ਮਿਲਾਉਂਦੇ ਆ, ਆਪਣੀ ਰਿਸ਼ਤੇਦਾਰੀ ਆ ਤੇ ਪ੍ਰਾਪਰਟੀ ਡੀਲਰ ਨੇ, ਤੇ ਜੇ ਕਿਸੇ ਨੇ ਪਲਾਟ ਵੇਚਣਾ ਜਾਂ ਲੈਣਾ ਆ ਤੇ ਲੈ ਸਕਦੇ ਹੋ ਤੁਸੀਂ, ਤੇ ਗੁਰਦਾਸਪੁਰ ਰੋਡ ਤੇ ਰਹਿੰਦੇ ਨੇ ਤੇ ਬਾਕੀ ਲੋਕੇਸ਼ਨ ਤੁਹਾਨੂੰ ਦੱਸ ਦਿੰਦੇ ਨੇ। ਤੇ ਭਰਾ ਦੇ ਨਾਲ ਤੁਹਾਨੂੰ ਹੁਣ ਆਪਾਂ ਮਿਲਾਉਂਦੇ ਆ ਤੇ ਇਹ ਆਪਣੇ ਭਰਾ ਨੇ, ਇਹਨਾਂ ਦਾ ਕੰਮ ਆ। ਤੇ ਆਹ ਦੇਖੋ, ਇਹਨਾਂ ਦੀ ਆਪਣਾ ਆਫਿਸ ਬਣਿਆ ਹੋਇਆ ਵਾ ਤੇ ਇਹ ਗੁਰਦਾਸਪੁਰ ਰੋਡ ਆ। ਲੋਕੇਸ਼ਨ ਕੀ ਮਤਲਬ ਲਾਗੇ ਚਾਗੇ?
ਇਹ ਹੈਗਾ ਜੀ ਸਿੰਘ ਸਭਾ ਗੁਰਦੁਆਰਾ, ਕਰਤਾਰ ਨਗਰ, GT road, Batala.
ਅੱਛਾ, Singh Sabha Gurdwara ਸਾਹਿਬ ਆਓ ਜੇ, ਕਰਤਾਰ ਨਗਰ ਤੇ GT road Batala ਜੀ। ਤੇ ਮਿਹਰਬਾਨੀ ਸਾਹਿਬ ਜੀ, ਓਕੇ ਜੀ।
ਠੀਕ ਹੈ ਸਰ।
10 ਵੱਜ ਗਏ ਤੇ ਹੁਣ ਆਏ ਜੀ ਅਜੇ। ਬੱਲੇ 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 ਬੱਲੇ, ਮੱਛਰ ਖਾ ਗਿਆ ਮੈਨੂੰ, ਟੁੱਕ ਟੁੱਕ ਕੇ ਮੱਛਰ ਖਾ ਗਿਆ ਜੀ ਮੈਨੂੰ, ਤੇ ਤੁਸੀਂ ਹੁਣ ਆਏ ਜੇ।
ਬੜੀ ਮੱਤ ਵੱਜੀ, ਬੜਾ ਬੁਰਾ ਹਾਲ ਹੋ ਗਿਆ।
ਲੈਂਦਾ ਸਾਰਾ ਸਮਾਨ? ਚੱਲ ਸਹੀ ਹੈ। ਲੈ ਵੀ ਹੁਸਨ ਸੰਭਾਲ ਲਿਆਇਆ ਜੀ ਸੰਦੀਪ ਨੂੰ ਤੇ ਮੰਮੀ ਨੂੰ।
ਓਏ ਮੈਂ ਚੱਲਿਆ ਸੀ, ਤੁਹਾਨੂੰ ਲੈਣ ਚੱਲਿਆ ਸੀਗੇ। ਕੁਛ ਨਾ ਇਦਾਂ ਕਰ, ਉਹ ਬਾਊ ਇਹ ਘਰੋਂ ਹੋ ਗਿਆ ਪਹਿਲਾਂ ਇੱਕ ਵਾਰੀ ਤੇ, ਠੀਕ ਆ?
ਆਹ ਕਿਹਦੀ ਬੱਸ ਆ?
ਹਾਂ, ਡੀਕਣ ਦੇ ਜਾ ਇੱਕ ਵਾਰੀ ਹੋਇਆ।
ਬੱਸ ਕਿਹਦੀ ਆਈ?
ਬਸ ਇਹਦਾ ਡੈਡੀ ਨੀ ਇਹ ਚਲਾਉਂਦਾ।
ਰੋਟੀ ਇੱਥੋਂ ਖਾਣਾ ਯਾਰ।
ਹਾਂ ਹਾਂ।
ਉਹ ਚਲਾਉਂਦੇ।
ਲੈ ਵੀ ਮਾਸੀ ਜੀ ਵੀ ਆ ਗਏ ਨੇ, ਚਿੰਕਲ ਵੀ ਆ ਗਿਆ ਆਪਣਾ ਭਰਾ। ਹਾਂਜੀ, ਚਿੰਕਲ ਸਾਹਿਬ ਆ ਗਏ ਜੇ। ਚਲੋ ਜੀ, ਆਹ ਸਮਾਨ ਸਾਰਾ ਹੁਣ ਇਹ ਕੀ ਰਹਿ ਗਿਆ? ਵਾਹਵਾ ਹੀ ਸਮਾਨ ਹੈ, ਉਹ ਕਰਦਿਆਂ ਕਰਦਿਆਂ ਕਿੰਨਾ ਹੀ ਜੁਗਾੜ ਜਿਹਾ ਹੈ।
ਉਹ ਤਿੰਨ ਕਿੱਥੇ ਚਾਰ ਫੇਰੇ ਲੱਗ ਗਏ ਵਿਚਾਰੇ।
ਆਹ ਕਿੰਨਵਾਂ ਫੇਰਾ ਭਲਾ ਹੈ?
ਤੇ ਜਾ।
ਤੀਜਾ ਫੇਰਾ। ਬਸ ਹੁਣ ਇੱਕ ਬੰਦਾ ਤਾਂ ਇਹਨੂੰ ਚਾਹੀਦਾ ਨਾ, ਇੱਕ ਬੰਦਾ ਤਾਂ ਇਹਨੂੰ ਚਾਹੀਦਾ ਸਾਂਭਣ ਵਾਸਤੇ ਹੀ।
ਵੇਖੋ ਲੋਕ ਖੁੱਲੀ।
ਲਓ ਖੁੱਲਾ ਹੀ ਆ।
ਉੱਥੇ ਕੋਈ ਖੋਲਦਾ।
ਉਹ ਦੁੱਧ ਦਾ ਪਨੀਰ ਬਣ ਗਿਆ ਹੁਣ, ਮੈਂ ਕਿਹਾ ਉਹ ਖਤਮ ਹੋ ਗਿਆ ਬਸ।
ਆ ਫੜਿਓ ਬੋਲਦੇ ਨੂੰ ਮਗਰੋਂ।
ਇਹ ਤੇ ਹੈ ਉਹ ਬੂਟ
ਬਸ ਸਾਡੀ ਤੇ ਆਹੋ ਇਦਾਂ ਦਿਹਾੜੀ ਲੰਘ ਜਾਂਦੀ। ਫੜਿਓ ਇਹਨੂੰ ਐ ਓਏ, ਉਹ ਫੜੀਓ ਬਾਹਰ ਨਿਕਲ ਗਈ ਓਏ, ਉਹ ਉੱਠ ਗਈ ਓਏ, ਉਹ ਚੁੱਪ ਕਰ ਜਾ ਓਏ। ਬਸ ਇਦਾਂ ਸਾਡੀ ਸਾਰੀ ਦਿਹਾੜੀ ਲੰਘਾ ਦਿੰਦੀ ਆ ਕੁੜੀ ਬਸ। ਹੈਂ, ਸਮਾਨ ਸਮੂਨ ਆ ਗਿਆ ਵਾ ਤੇ ਹੁਣ ਆਪੇ ਰੱਖ ਲੈਣਗੇ।
ਇਸ ਬਣਾ ਲੱਗੇ।
ਹੁਣ ਚੱਲੀਏ ਅਸੀਂ, ਕਰਦੇ ਆਪਣਾ। ਚਟਨੀ ਮੈਂ ਬਣਾਈ ਸੱਚ ਤੁਹਾਡੇ ਜੋਗੀ ਥੋੜੀ ਜਿਹੀ ਇੰਨੀ ਕੁ।
ਲੈ ਲਓ, ਉਹਦੇ ਚ ਪਾ ਦੇ ਚੌਲ ਲਾਣਗੇ।
ਹੁਣ ਲੱਗੇ ਆ ਰੋਟੀ ਖਾਣ। ਰੋਟੀ ਮੰਮੀ ਲੈ ਆਏ ਨੇ ਪਕਾ ਕੇ, ਕੜੀ ਲਿਆਂਦੀ ਆ, ਉਹ ਚਟਨੀ ਲਈ ਆਈ।
ਪਾਪਾ ਦਾ ਫੋਨ ਆਇਆ।
ਚਿੰਕਲ ਦਾ ਬਹੁਤ ਬਹੁਤ ਧੰਨਵਾਦ ਵਿਚਾਰੇ ਦਾ, ਬੜੀ ਬੜੀ ਵਿਚਾਰੇ ਨੇ, ਨਹੀਂ ਸਹੀ ਗੱਲ, ਬੜੀ ਸੇਵਾ ਕੀਤੀ ਪਈ ਵੀਰ ਨੇ। ਤੇ ਚਿੰਕਲ ਤੇਰੀ ਬਦੌਲਤ ਕੰਮ ਹੋ ਗਿਆ, ਨਹੀਂ ਤੇ ਇਹ ਮੈਂ ਤਾਂ ਰੱਖ ਲਿਆ ਮਰਦਵਾਨ ਹੀ ਗਾੜੀ ਰੱਖ ਲਿਆ। ਮਰਦਵਾਨ ਕਹਿੰਦੇ ਨੂੰ ਕੀ ਕਹਿੰਦੇ ਯਾਰ?
ਘੋਟਣਾ।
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 ਆਹੋ, ਘੋਟਣਾ ਘੋਟਣਾ।
ਕਿਹਨੂੰ ਘੋਟਣਾ ਲੱਗੇ ਨਹੀਂ?
ਲਿਆਓ ਯਾਰ, ਰੋਟੀ ਲੱਗੇ ਖਾਣ ਹੁਣ। ਚੌਲ ਲਿਆਂਦੇ, ਨਾਲ ਲਿਆਂਦੀ ਕੜੀ। ਚਿੰਕਲ ਨੂੰ ਹੁਣ ਛੱਡੇ ਚਿੰਕਲ ਦੇ ਘਰੇ। ਰਾਤ ਦੇ ਵੱਜ ਗਏ ਨੇ 11 ਤੇ ਚਿੰਕਲ ਹੁਣ ਚੱਲਿਆ ਘਰੇ। ਅਸਲ ਅੱਧਾ ਪੌਣਾ ਘੰਟਾ ਪ੍ਰਸ਼ਾਦਾ ਛਕਦਿਆਂ ਵੀ ਲੱਗ ਗਿਆ ਵਾ ਤੇ ਹੁਣ ਛੱਡ ਆਵਾਂਗੇ ਆਪਾਂ। ਚੱਲੀਏ ਜੀ, ਚਿੰਕਲ ਨੂੰ ਛੱਡ ਆਏ ਆਪਾਂ ਹੁਣ। ਤੇ ਆਹ ਕੁੜੀ ਦੀਆਂ ਬਸ ਨਾ ਆਵਾਜ਼ਾਂ ਹੀ ਆਉਂਦੇ ਰਹਿੰਦੇ, ਟੈਂ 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 ਲਾਈ ਜਾਂਦੇ।
ਆ ਸਮਾਨ ਤੇ ਰਖਾ ਦੇ ਯਾਰ ਗੱਡੀ ਚੋਂ।
ਖਾ ਲਓ ਖਾ ਲਓ ਖਾ ਲਓ, ਖਾਓ ਖਾਓ ਚੀਜੀ ਖਾਓ।
ਉਹ ਕਹਿੰਦੇ ਗੱਡੀ 'ਚ ਸਮਾਨ ਰਖਾ ਦੇਣਾ, ਬਾਹਰ ਚਕਾ ਦੇ।
ਲੈ ਵੀ ਆਪਣੀਆਂ ਹੁਣ ਹੋ ਗਈਆਂ ਤਿਆਰੀਆਂ। ਤੇ ਉਹ ਕੈਟਲ ਨਹੀਂ ਖੜਨੀ? ਕੈਟਲ ਵੀ ਖੜਨੀ ਆ। ਹਾਂ, ਹੁਣ ਚੱਲੇ ਆਪਾਂ। ਹਾਂਜੀ,
ਆ ਜਿਓ ਤੂੰ ਸਵੇਰੇ ਫਿਰ ਕਿੰਨੇ ਵਜੇ?
ਓਕੇ ਓਕੇ, ਆ ਜਾਵਾਂਗਾ ਯਾਰ।
ਕਿੰਨੇ ਵਜੇ ਆਉਣਾ?
ਕੋਈ ਨੀ, ਜਿੰਨੇ ਵਜੇ ਕਹੋਗੇ ਆ ਜਾਵਾਂਗਾ ਮਹਾਰਾਜ।
ਉਹੀ ਕੰਮ ਵਾਲੀ ਕੋ ਕੰਮ ਕਰਾ ਕੇ ਫੇਰ ਹੀ ਆਵਾਂਗੇ ਜਾਂ 10 ਕੁ ਵਜੇ।
ਕੋਈ ਨੀ, ਚਲੋ ਠੀਕ ਆ।
ਆ ਜਾ, ਮੈਂ ਤੇ ਕਹਿੰਦਾ।
ਓਕੇ ਨਾ, ਹੁਣ ਚੱਲ ਜਾਣ ਦੋ ਵੀ, ਹੁਣ ਚੱਲੇ ਆਪਾਂ ਘਰੇ।
ਏਸੀ ਬੜਾ ਤੇਜ਼ ਏ।
ਲੈ ਵੀ ਅੱਜ ਸਾਡੇ ਘਰੇ ਡੱਬਾ ਆਇਆ ਤੇ ਅੱਜ ਵਧਾਈਆਂ ਕਰਨ ਉਹਨਾਂ ਨੂੰ ਹੋਰ। ਪਰ ਇਹ ਲਿਆਂਦਾ ਸੀ ਆਪੇ ਹੀ ਆ ਉੱਥੇ ਚੁੱਕ ਕੇ।
ਖਾਣਾ ਖਾਣਾ ਪੰਛੀ।
ਖਾਣਾ।
ਮੰਮੀ ਰਹਿ ਪਏ ਹੋਏ, ਕਹਿੰਦੇ ਰਹਿਣਾ, ਮੈਂ ਰਹਿ ਪੋ। ਖਾ ਲਓ ਪੁੱਤ, ਖਾ ਲਓ।
ਉਹ ਪਿੱਛੇ ਜਾਈ ਜਾਂਦੇ। ਹੱਥ ਕਰ, ਹੱਥ ਕਰ, ਹੱਥ ਕਰ।
ਕਰੋ,
ਚੱਲ ਖਾ ਲਾ, ਖਾ ਲਾ,
ਖਾਓ।
ਖਾ,
ਖਾ ਲਾ, ਖਾ ਲਾ। ਬੜੀ ਹੈ ਯਾਰ, ਫੜ ਲੈ।
ਖਾਣ
ਛੱਡ ਦੋ ਨੇ, ਆਪੇ ਖਾਣਾ ਡੈਡੀ ਜੀ ਆਪੇ।
ਆਪੇ।
ਲੈ ਵੀ ਪੂਰੇ 12 ਵੱਜ ਗਏ ਨੇ ਤੇ ਅਸੀਂ ਹੋਏ ਗਏ 15-20 ਮਿੰਟ ਨੂੰ ਘਰੇ ਆਇਆਂ ਨੂੰ।
ਕੀ ਲਾਉਣਾ? ਕੀ ਲਾਉਣਾ? ਕੀ ਲਾਉਣਾ ਹਰਗੁਣ? ਕੀ ਲਾਉਣਾ? ਕੀ ਲਾਉਣਾ ਵਾ? ਹੂੰ, ਕੀ ਵੇਖਣਾ ਵਾ?
ਬੋਲਣ ਡਈ ਸੀ ਅੱਗੇ।
ਆਹੋ, ਕਾਂ ਕੂੰ।
ਕੀ ਆਂਦੀ? ਕਾਂ ਕੂਨ, ਕਾਰਟੂਨ ਨੂੰ ਕਹਿੰਦੀ ਕਾਂ ਕੂਨ ਵੇਖਣੇ। ਕੀ ਵੇਖਣਾ ਆ? ਕਾਰਟੂਨ।
ਹੂੰ।
ਕੀ ਵੇਖਣਾ? ਅੱਜ ਦਾ ਵਲੌਗ ਤੁਹਾਨੂੰ ਵਧੀਆ ਲੱਗਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਾਰੇ ਜਾਣੇ ਕਰ ਦਿਓ ਸਬਸਕ੍ਰਾਈਬ।
ਹੂੰ।
ਮਿਲਦੇ ਹਾਂ ਕੱਲ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।
ਚਲੋ।
ਤੇ ਮੰਮੀ ਉੱਥੇ ਰੁਕ ਗਏ ਆ ਤੇ ਮੈਂ ਤੇ ਸੰਦੀਪ ਆ ਗਏ, ਕਿਉਂਕਿ ਇਹ ਆਪਾਂ ਵੀ ਉੱਦਾਂ ਰਹਿ ਪੈਣਾ। ਕਿਰਨ ਦੀਦੀ ਹੁਣੀ ਬਹੁਤ ਕਹਿਣ ਡੇ। ਅਸਲ 'ਚ ਨਾ ਗੁੱਡੀਆਂ ਨੂੰ ਫਿਰ ਉੱਥੇ ਮੱਛਰ ਬੜਾ ਲੜਦਾ ਆ, ਇਹ ਕੰਬਲ ਲੈਂਦੀ ਨਹੀਂ ਆ ਤੇ ਮੱਛਰ ਬਹੁਤ ਜ਼ਿਆਦਾ ਆ, ਅੱਤ ਹੋਈ ਪਈ ਆ, ਤੇ ਇਹਦਾ ਕਰਕੇ ਫਿਰ ਇਹ ਉੱਠ ਜਾਂਦੀ ਬਾਰ-ਬਾਰ, ਬੜਾ ਉੱਠਦੀ ਹੈ। ਤੇ ਫਿਰ ਮੈਂ ਉਹਨਾਂ ਨੂੰ ਆਖਿਆ, ਮੈਂ ਕਿਹਾ ਵੀ ਥੋੜ੍ਹਾ ਜਿਹਾ ਸੈਟਲਮੈਂਟ ਜੇ ਦਰਵਾਜ਼ਾ ਇੱਕ ਅੱਧਾ ਲੱਗ ਜੇ ਤੇ ਮੈਂ ਫਿਰ ਰਿਹਾ ਕਰਾਂਗੇ, ਫਿਰ ਕੋਈ ਚੱਕਰ ਨਹੀਂ।
ਲਾਈਟ ਆਫ ਕਰ।